ਜਿੱਥੋਂ ਤੱਕ ਅੱਜ ਕੰਗਨਾ ਜੀ ਦਾ ਬਿਆਨ ਅਸੀਂ ਮੀਡੀਆ ਰਾਹੀਂ ਸੁਣ ਰਹੇ ਹਾਂ, ਮੈਨੂੰ ਲੱਗਦਾ ਭਾਜਪਾ ਨੂੰ ਔਰ ਕੰਗਨਾ ਜੀ ਨੂੰ ਖੁਦ ਰੈਸਟ ਲੈਣ ਦੀ ਲੋੜ ਆ। ਮਾਨਸਿਕ ਤੌਰ ਤੇ ਮੈਨੂੰ ਲੱਗਦਾ ਤਣਾਅ 'ਚ ਲੱਗਦੇ ਨੇ, ਜਾਂ ਉਹਨਾਂ ਦੀ ਬਾਲੀਵੁੱਡ 'ਚ ਕੋਈ ਫਿਲਮ ਨਹੀਂ ਚੱਲ ਰਹੀ, ਕੰਮ ਨਹੀਂ ਉਹਨਾਂ ਨੂੰ ਮਿਲ ਰਿਹਾ ਤੇ ਬਾਰ-ਬਾਰ ਵਿਵਾਦਤ ਬਿਆਨ ਦਿੰਦੇ ਹੈਗੇ ਆ। ਉਹ ਵਿਵਾਦਤ ਬਿਆਨ ਦੇ ਕੇ ਮਸ਼ਹੂਰ ਹੋਣਾ ਚਾਹੁੰਦੇ ਆ। ਜੇ ਦੇਖੋ ਨਾ, ਜਿਹੜੇ ਕਿਸਾਨਾਂ ਨੇ ਅੰਦੋਲਨ ਕਰਕੇ ਕਾਨੂੰਨ ਵਾਪਸ ਕਰਾਏ ਆ, ਉਹ ਪਾਪਾ ਜੀ ਨਾਲ ਗੱਲ ਕਰਨ ਜੇ ਉਹਨਾਂ ਕਾਨੂੰਨ ਲੈ ਕੇ ਆਉਣੇ ਹੈਗੇ ਆ, ਤੇ ਉਹ ਦੇਖ ਲੈਣ ਫਿਰ ਉਹਨਾਂ ਕਾਨੂੰਨ ਲਿਆਉਣੇ ਵਾਰਾ ਖਾਂਦੇ। ਤੇ ਇਹ ਮਾਨਸਿਕ ਤੌਰ ਤੇ ਮੈਨੂੰ ਲੱਗਦਾ ਉਹਨਾਂ ਤੇ ਕੋਈ ਪ੍ਰੈਸ਼ਰ ਹੈਗਾ, ਦਬਾਅ ਹੈਗਾ, ਉਹਨਾਂ ਦਾ ਕੋਈ ਤੇ ਕਿਤੇ ਇਲਾਜ ਹੋਣਾ ਚਾਹੀਦਾ। ਜੋ ਅਸੀਂ ਸਮਝਦੇ ਹਾਂ, ਸਾਡੀ ਭੈਣ ਹੈ, ਇਸ ਕਿਸਮ ਦਾ ਕੋਈ ਮਤਲਬ ਸਤਿਕਾਰਯੋਗ ਕੋਈ ਵੀ ਬਾਲੀਵੁੱਡ ਐਕਟਰ ਜਾਂ ਐਮਪੀ ਜਿਹੜਾ ਚੁਣਿਆ ਹੋਇਆ ਬਿਆਨ ਨਹੀਂ ਦਿੰਦਾ ਹੈਗਾ।
ਗਰੇਵਾਲ ਜਿਹੜਾ ਭਾਜਪਾ ਆਗੂ ਆ, ਉਹਨੇ ਵੀ ਕੰਗਨਾ ਰਣੌਤ ਤੇ ਸਵਾਲ ਚੁੱਕੇ ਨੇ ਕਿ ਇਹ ਗਲਤ ਸ਼ਾਸਕ ਜਿਹੜਾ
ਕਿ ਕਿਸਾਨਾਂ ਪ੍ਰਤੀ ਗਲਤ ਬੋਲਦੀ ਹੈ।
ਨੇ ਨੇ ਮੈਨੂੰ ਲੱਗਦਾ ਵਾ ਵੀ ਉਹ ਗਿਣ ਮਿੱਥ ਕੇ ਕਰ ਰਹੇ ਨੇ। ਜੇ ਉਹ ਭਾਜਪਾ ਦੀ ਐਮਪੀਸ਼ਿਪ ਹੈਗੀ ਆ ਤਾਂ ਅਸੀਂ ਪਹਿਲੋਂ ਵੀ ਕਿਹਾ ਵੀ ਭਾਜਪਾ ਦੀ ਪਾਰਟੀ ਨੂੰ ਕਾਰਵਾਈ ਕਰਨੀ ਚਾਹੀਦੀ ਆ, ਅੱਜ ਤੇ ਬਿਆਨ ਤੇ ਫਿਰ ਮਾਫੀ ਮੰਗਣੀ ਚਾਹੀਦੀ। ਉਹ ਉਹਨਾਂ ਦੀ ਭਾਜਪਾ ਪਾਰਟੀ, ਉਹਨਾਂ ਦੀ ਐਮਪੀ ਆ, ਉਹ ਤਾਂ ਕਾਰਵਾਈ ਕੋਈ ਨਹੀਂ ਕਰਦੀ ਹੈਗੀ। ਇਹਦੇ ਮਤਲਬ ਦੋਵੇਂ ਗੇਮਾਂ ਖੇਡ ਕੇ ਹੁੰਦੀਆਂ, ਇੱਕ ਬੰਨੇ ਬਿਆਨ ਦਵਾਇਆ ਜਾਂਦਾ, ਇੱਕ ਬੰਨੇ ਸਪਸ਼ਟੀਕਰਨ ਦਿੱਤਾ ਜਾਂਦਾ।